ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਉਹਨਾਂ ਦੀ ਬਖਸ਼ਿਸ਼ ਹੈ ਜੀ। ਅਹ ਚਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ। ਅਹ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਂਦੇ ਹਾਂ, ਉਹ ਚੰਗੇ ਰਸਤੇ ਅਕਾਲ ਪੁਰਖ ਦਿੰਦਾ ਵਾ।
ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਆਪਣੀ ਮੰਜ਼ਿਲ ਤੇ ਅਹ, ਪਹੁੰਚੇ ਗਿਆ ਤੇ ਸਿੱਖ ਹੋਣ ਦੇ ਤੇ ਤੇ ਸਭ ਤੋਂ ਵੱਧ ਮਾ- ਅਹ, ਮਾਣ ਮੈਨੂੰ ਮੇਰੀ ਫੈਮਿਲੀ ਦਾ। ਉਹ ਇਹੀ ਆ ਵੀ ਜਿਹੜੀ ਚੀਜ਼ ਦਾ ਵੀ ਤੁਹਾਨੂੰ ਪੂਰਾ ਕਹਿ ਲਓ ਚਾਅ ਵਾ, ਤੇ ਚਾਹੇ ਉਹ ਫਿਰ ਚੀਜ਼ ਜਿੰਨੀ ਮਰਜ਼ੀ ਔਖੀ ਹੋਵੇ, ਤੁਸੀਂ ਕਰ ਸਕਦੇ, ਤੇ ਪਰ ਮਿਹਨਤ ਤੋਂ ਬਗੈਰ ਕੁਛ ਨਹੀਂ ਹੋ ਸਕਦਾ।
ਤੇ ਹਰ ਪੰਜ ਸੌ ਘੰਟੇ ਬਾਅਦ ਜਿੱਦਾਂ ਪ੍ਰਮੋਟ ਹੋ ਜਾਂਦੇ ਆ, ਤੇ ਦੋ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ, ਦੂਸਰੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ। ਤੇ ਅਹ, ਕੈਪਟਨ ਤੱਕ ਪਹੁੰਚਣ ਲਈ ਤਕਰੀਬਨ ਢਾਈ ਤੋਂ ਢਾਈ ਹਜ਼ਾਰ ਤੋਂ ਤਿੰਨ ਹਜ਼ਾਰ ਘੰਟਾ ਚਾਹੀਦਾ ਹੁੰਦਾ ਜੀ, ਤੇ ਜਲਦੀ ਗੱਲ ਕੀ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ।
ਕਿੰਨਾ ਕੁ ਮਾਣ ਮਹਿਸੂਸ ਹੋਇਆ ਇੱਕ ਪਹਿਲੇ ਸਿੱਖ ਹੈ?
ਇਹ ਜੀ ਮਾਣ, ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਉਹਨਾਂ ਦੀ ਬਖਸ਼ਿਸ਼ ਹੈ ਜੀ। ਅਹ ਚਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ। ਅਹ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਂਦੇ ਹਾਂ, ਉਹ ਚੰਗੇ ਰਸਤੇ ਅਕਾਲ ਪੁਰਖ ਦਿੰਦਾ ਵਾ, ਚੰਗੇ ਰਸਤੇ ਗੱਲ ਕੀ ਬੇਟੇ ਨੂੰ ਦਿੱਤੇ ਤੇ ਇੱਥੋਂ ਤੱਕ ਪਹੁੰਚ ਸਕੇ ਆ ਜੀ।
ਜਿਹੜੇ ਬੱਚੇ ਬਾਹਰ ਜਾਂਦੇ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਅਹ ਜਿਹੜੇ ਵੀ ਅਹ ਠੀਕ ਆ ਜੀ, ਉੱਥੇ ਵੀ ਮੋਟੀਵੇਸ਼ਨ ਵਾਸਤੇ ਅਹ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ। ਪਰ ਮੇਰਾ ਵੀ ਇਹੀ ਸੁਨੇਹਾ ਵਾ ਵੀ ਆਪਣੇ ਗੱਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ। ਬੇਸ਼ੱਕ ਗੱਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ, ਵੱਡੀਆਂ ਜਾਇਦਾਦਾਂ ਨਾ ਬਣਾਓ, ਕੋਈ ਚੱਕਰ ਨਹੀਂ। ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ, ਸੋਹਣੀ ਕਿਸੇ ਗੱਲ ਕੀ ਮੰਜ਼ਿਲ ਤੇ ਪਹੁੰਚ ਗਿਆ, ਤੇ ਉਹ ਉਹਨਾਂ ਦੀ ਪ੍ਰਾਪਰਟੀ ਆ। ਇੱਕ ਸੋਚਣ ਦਾ ਢੰਗ ਹੈ ਜੀ ਆਪਣਾ। ਤੇ ਮੈਂ ਤੇ ਇਹੀ ਸਮਝਦਾ ਜੀ, ਅਹ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਤਾਂ ਹਰ ਮਾਂ-ਬਾਪ ਕਰਦਾ ਜੀ, ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਹੈ, ਖੁੱਲ੍ਹੀਆਂ ਗੱਲਾਂ ਕਰੋ ਉਹਨਾਂ ਦੇ ਨਾਲ, ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ।
ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਆਪਣੀ ਮੰਜ਼ਿਲ ਤੇ ਅਹ, ਪਹੁੰਚੇ ਗਿਆ ਤੇ ਸਿੱਖ ਹੋਣ ਦੇ ਤੇ ਤੇ ਸਭ ਤੋਂ ਵੱਧ ਮਾ- ਅਹ, ਮਾਣ ਮੈਨੂੰ ਮੇਰੀ ਫੈਮਿਲੀ ਦਾ। ਤੇ ਇਹ ਮੇ- ਮੇਰੀ ਏਅਰਲਾਈਨ ਆ ਜੀ ਰਾਇਨਏਅਰ, ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ, ਤੇ ਸਭ ਤੋਂ ਵੱਧ ਪੈਸੇਂਜਰ ਅਸੀਂ ਟਰਾਂਸਪੋਰਟ ਕਰਦੇ ਤੇ ਸਾਰੇ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ।
ਸਫ਼ਰ ਕਿਵੇਂ ਦਾ ਰਿਹਾ ਅੱਜ? ਸ਼ੁਰੂਆਤੀ ਦੌਰ ਦੇ ਵਿੱਚ ਸਫ਼ਰ ਕਿਵੇਂ ਸ਼ੁਰੂ ਕੀਤਾ?
ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ।
ਜੀ, ਕਿਵੇਂ ਕਿੰਨੀ ਕੁ ਮਿਹਨਤ ਕਰਨੀ ਪਈ, ਕਿੰਨਾ ਕੁ ਕੰਪੀਟੀਸ਼ਨ ਕਿੰਨਾ ਟਫ, ਕਿਉਂਕਿ ਜਦੋਂ ਕੋਰਸ ਕੀਤਾ, ਜਦ ਪੜ੍ਹਾਈ
ਕਿੰਨੀ ਉਮਰ 'ਚ?
ਜੀ।
ਕੀਤੀ, ਪੜ੍ਹਾਈ ਤੋਂ ਬਾਅਦ ਕੋਰਸ ਸ਼ੁਰੂ ਹੋਇਆ ਤਾਂ ਕਿੰਨਾ ਕੁ ਸਮਾਂ ਲੱਗਿਆ ਔਰ ਕਿੰਨੀ ਕੁ ਮਿਹਨਤ ਕਰਨੀ ਪਈ?
ਜੀ। ਜੀ। ਦੇਖੋ ਜੀ, ਮਿਹਨਤ ਤੋਂ ਬਗੈਰ ਇਹ ਕੁਛ ਨਹੀਂ ਹੋ ਸਕਦਾ ਤੇ ਇਸ ਅਮ, ਆਪਣੇ ਟਾਰਗੇਟ ਤੇ ਪਹੁੰਚਣ ਲਈ ਬਹੁਤ ਹੀ ਛੋਟੀ ਗੱਲ ਵੀ ਨਹੀਂ, ਪਰ ਬਹੁਤ ਹੀ ਵੱਡੀ ਗੱਲ ਵੀ ਨਹੀਂ। ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ, ਉਹ ਇਹੀ ਆ ਵੀ ਜਿਹੜੀ ਚੀਜ਼ ਦਾ ਵੀ ਤੁਹਾਨੂੰ ਪੂਰਾ ਕਹਿ ਲਓ ਚਾਅ ਵਾ, ਤੇ ਚਾਹੇ ਉਹ ਫਿਰ ਚੀਜ਼ ਜਿੰਨੀ ਮਰਜ਼ੀ ਔਖੀ ਹੋਵੇ, ਤੁਸੀਂ ਕਰ ਸਕਦੇ, ਤੇ ਪਰ ਮਿਹਨਤ ਤੋਂ ਬਗੈਰ ਕੁਛ ਨਹੀਂ ਹੋ ਸਕਦਾ।